ਤੇ ਆਪ ਵਿਧਾਇਕ ਦੇ ਵੱਲੋਂ ਬੁਲੇਟ ਪ੍ਰੂਫ ਗੱਡੀ ਲਈ ਗਈ ਹੈ। Ludhiana ਤੋਂ ਆਪ ਵਿਧਾਇਕ ਨੇ Pappi Prashar, ਜਿਨ੍ਹਾਂ ਦੇ ਵੱਲੋਂ ਬੁਲੇਟ ਪ੍ਰੂਫ ਗੱਡੀ ਲਈ ਗਈ ਹੈ। ਥ੍ਰੈਟਸ ਦੇ ਚਲਦਿਆਂ, ਖਤਰੇ ਦੇ ਚਲਦਿਆਂ ਉਹਨਾਂ ਦੇ ਵੱਲੋਂ ਇਹ ਗੱਡੀ ਲਈ ਗਈ ਹੈ ਤੇ ਉਹਨਾਂ ਦੇ ਵੱਲੋਂ ਇਹ ਸਾਫ਼ ਜ਼ਿਕਰ ਵੀ ਕੀਤਾ ਗਿਆ, police ਨੇ ਮੇਰੀ ਸੁਰੱਖਿਆ ਵਧਾਈ ਹੈ ਤੇ ਮੈਨੂੰ police ਨੇ ਚੌਕਸ ਰਹਿਣ ਦੇ ਲਈ ਕਿਹਾ। Pappi Prashar ਦੇ ਵੱਲੋਂ ਇਹ ਕਿਹਾ ਗਿਆ, ਜਿਸ ਕਦਰ ਥ੍ਰੈਟਸ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਥ੍ਰੈਟਸ ਨੇ ਤੇ ਸੁਰੱਖਿਆ ਜੋ ਕੀ ਹੈ ਉਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਸੋ ਖਤਰੇ ਦੇ ਚਲਦਿਆਂ ਬੁਲੇਟ ਪ੍ਰੂਫ ਗੱਡੀ ਲਈ ਗਈ ਹੈ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਮੈਨੂੰ police ਦੇ ਵੱਲੋਂ ਚੌਕਸ ਰਹਿਣ ਦੇ ਲਈ ਵੀ ਹਦਾਇਤ ਦਿੱਤੀ ਗਈ ਹੈ। ਤਾਂ Pappi Prashar ਦੇ ਵੱਲੋਂ ਬੁਲੇਟ ਪ੍ਰੂਫ ਗੱਡੀ ਜੋ ਲਈ ਗਈ ਆ, ਫਿਲਹਾਲ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ Ludhiana ਤੋਂ ਉਹ ਆਪ ਵਿਧਾਇਕ ਨੇ Pappi Prashar, ਜਿਨ੍ਹਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਥ੍ਰੈਟਸ ਜੋ ਮਿਲ ਰਹੀਆਂ ਨੇ ਉਹਨਾਂ ਦੀ ਸੁਰੱਖਿਆ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ, ਇਜ਼ਾਫਾ ਕਰ ਦਿੱਤਾ ਗਿਆ ਤੇ police ਦੇ ਵੱਲੋਂ ਚੌਕਸ ਰਹਿਣ ਦੇ ਲਈ ਕਿਹਾ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਆਪ ਵਿਧਾਇਕ ਨੇ ਬੁਲੇਟ ਪ੍ਰੂਫ ਗੱਡੀ ਲਈ ਹੈ ਤੇ ਸਾਫ਼ ਤੌਰ ਤੇ ਕਿਹਾ ਗਿਆ ਕਿ police ਦੇ ਵੱਲੋਂ ਮੇਰੀ ਸੁਰੱਖਿਆ ਦੇ ਵਿੱਚ ਵਾਧਾ ਕਰ ਦਿੱਤਾ ਗਿਆ। Pappi Prashar ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹਾਲਾਂਕਿ ਵੇਖਣ ਨੂੰ ਮਿਲ ਰਿਹਾ ਹੈ ਕਿ ਲਗਾਤਾਰ ਜੋ ਕੀ ਹੈ ਆਪ ਵਿਧਾਇਕਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਸਿਰਫ ਇੰਨਾ ਕੁ ਪਤਾ ਲੱਗਿਆ ਵੀ ਤੁਹਾਨੂੰ ਜਿਹੜੀ ਆ ਸਿਕਿਉਰਿਟੀ ਵਧਾ ਕੇ ਔਰ ਤੁਸੀਂ ਸਿਕਿਉਰਿਟੀ ਦੇ ਅੰਡਰ ਰਹਿਣਾ ਔਰ ਥੋੜ੍ਹਾ ਜਿਹਾ ਚੁਸਤ ਹੋ ਕੇ ਰਹਿਣਾ ਵਾ। ਮੈਂ ਉਸ ਗੱਲ ਤੇ ਆਪਣੇ ਤੇ ਪਹਿਰਾ ਦੇ ਰਿਹਾ ਵਾਂ। ਬਾਕੀ ਥ੍ਰੈਟ ਵਾਲਾ ਕੋਈ ਸਾਨੂੰ ਡਰਨ ਵਾਲੀ ਕੋਈ ਨਹੀਂ। ਅਸੀਂ ਗੁਰੂਆਂ ਦੀ ਧਰਤੀ ਦੇ ਜੰਮਪਲ ਆ, ਸਾਡਾ ਤਾਂ ਇਤਿਹਾਸ ਆ। ਸਾਡੇ ਭਾਈਆਂ ਨੇ ਵੀ ਇਸ ਕੰਮ 'ਚ ਬਲੀਦਾਨ ਦਿੱਤਾ ਜਦੋਂ ਕਾਲੀਆਂ ਹਨੇਰੀਆਂ ਚੱਲਦੀਆਂ ਸੀਗੀਆਂ। ਡਰਨ ਡੁਰਨ ਵਾਲੀ ਕੋਈ ਗੱਲ ਨਹੀਂ, ਉਸ ਰੱਬ ਤੋਂ ਬਿਨਾਂ ਕਿਸੇ ਤੋਂ ਨਹੀਂ ਡਰਦੇ।
ਅੱਛਾ, ਤੁਸੀਂ ਕੰਪਲੇਂਟ ਕੋਈ
ਹਾਂਜੀ, ਨਹੀਂ ਕੰਪਲੇਂਟ ਮੈਂ ਕੀ ਕਰਨੀ ਹੈ, ਮੈਨੂੰ ਤਾਂ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਕਿਹਾ।
ਕਿਹੜੀ ਕਿਹੜੀ ਗਾਈਡਲਾਈਨ ਚ ਰਹਿਣ ਕਿਹਾ ਤੁਹਾਨੂੰ ਪ੍ਰਸ਼ਾਸਨ ਨੇ?
ਦੇਖੋ, ਉਹਨਾਂ ਨੇ ਇਹੀ ਕਿਹਾ ਵੀ ਜ਼ਿਆਦਾ ਰਸ਼ ਵਾਲੀ ਜਗ੍ਹਾ ਤੇ ਨਹੀਂ ਜਾਣਾ ਤੇ ਜਿੱਥੇ ਕਿਤੇ ਕੋਈ ਹੋਵੇ ਉੱਥੇ ਪਹਿਲਾਂ ਉਸ ਹਲਕੇ ਦੇ ਐਸ ਐਚ ਓ ਨੂੰ ਦੱਸੋ। ਮੈਂ ਉਸ ਗੱਲ ਤੇ ਪਹਿਰਾ ਦੇ ਰਿਹਾ।
ਤਾਂ ਆਪ ਵਿਧਾਇਕ ਇੱਥੇ ਬਿਆਨ ਵੀ ਉਹਨਾਂ ਦਾ ਸਾਹਮਣੇ ਆਂਦਾ, ਹਾਲਾਂਕਿ ਲੰਘੇ ਦਿਨ ਵੀ ਵੇਖਣ ਨੂੰ ਮਿਲਿਆ ਸੀ, ਕੁਝ ਦਿਨ ਪਹਿਲਾਂ ਵੀ ਸਾਹਮਣੇ ਆਇਆ ਸੀ ਆਪ ਆਗੂ ਲੱਕੀ ਓਬਰਾਏ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਲਗਾਤਾਰ ਸਾਹਮਣੇ ਆ ਰਿਹਾ ਕਿ ਆਪ ਵਿਧਾਇਕ ਨੂੰ ਜੋ ਥ੍ਰੈਟਸ ਮਿਲ ਰਹੇ ਨੇ। ਫਿਲਹਾਲ ਦੀ ਘੜੀ ਉਹਨਾਂ ਦਾ ਬਿਆਨ ਜੋ ਸਾਹਮਣੇ ਆਇਆ ਕਿ ਮੈਨੂੰ ਪ੍ਰਸ਼ਾਸਨ ਦੇ ਵੱਲੋਂ, police ਦੇ ਵੱਲੋਂ ਚੌਕਸ ਰਹਿਣ ਰਹਿਣ ਦੇ ਲਈ ਕਿਹਾ ਗਿਆ ਤੇ ਬੁਲੇਟ ਪ੍ਰੂਫ ਗੱਡੀ ਜੋ ਕੀ ਹੈ ਲੈ ਲਈ ਗਈ ਹੈ। ਤਾਂ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜਿੰਦਰ ਅਰੋੜਾ ਸਾਡੇ ਨਾਲ ਜੁੜ ਚੁੱਕੇ ਨੇ। ਰਾਜਿੰਦਰ, ਇੱਕ ਵਾਰ ਫਿਰ ਤੋਂ ਸਾਹਮਣੇ ਆਇਆ ਜਿੱਥੇ ਆਪ ਆਗੂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ, Pappi Prashar ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਥ੍ਰੈਟਸ ਜੋ ਮਿਲੇ ਨੇ ਚੌਕਸ ਰਹਿਣ ਨੂੰ ਕਿਹਾ ਜਾ ਰਿਹਾ। ਫਿਲਹਾਲ ਕੀ ਕੁਝ ਪੂਰੀ ਜਾਣਕਾਰੀ, ਕੀ ਕੁਝ ਹਦਾਇਤ police ਦੇ ਵੱਲੋਂ ਦਿੱਤੀਆਂ ਗਈਆਂ ਨੇ?
ਆ ਦੇਖੋ, ਬਿਲਕੁਲ ਹਲਕਾ ਕੇਂਦਰੀ ਤੋਂ ਵਿਧਾਇਕ ਨੇ ਅਸ਼ੋਕ ਪਰਾਸ਼ਰ ਪੱਪੀ, ਜਿਨ੍ਹਾਂ ਨੂੰ police ਦੇ ਵੱਲੋਂ ਸੁਰੱਖਿਆ ਵਿਵਸਥਾ ਦਾ ਹਵਾਲਾ ਦਿੱਤਾ ਗਿਆ, ਉਹਨਾਂ ਦੀ ਸੁਰੱਖਿਆ ਵਿਵਸਥਾ ਜਿਹੜੀ ਆ ਉਹ ਵਧਾ ਦਿੱਤੀ ਗਈ ਆ। ਤਾਂ ਜਿਸ ਤਰੀਕੇ ਦੇ ਨਾਲ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਇੱਕ ਬੁਲੇਟ ਪ੍ਰੂਫ ਗੱਡੀ ਵੀ ਮਿਲੀ ਹੈ, ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉਹਨਾਂ ਨੂੰ ਥ੍ਰੈਟ ਜਿਹੜੀ ਆ ਉਹ ਜ਼ਰੂਰ ਕਿਤੇ ਨਾ ਕਿਤੇ ਮਿਲੀ ਹੈ। ਤਾਂ ਇਸ ਬਾਬਤ ਜਦੋਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ police ਕਮਿਸ਼ਨਰ ਇਸ ਬਾਰੇ ਜਿਹੜਾ ਜ਼ਿਆਦਾ ਜਾਣਕਾਰੀ ਦੇ ਸਕਦੇ ਨੇ ਕਿ ਆਖਿਰ ਕਿਸ ਵਜ੍ਹਾ ਕਾਰਨ ਜਿਹੜੀ ਹੈ ਉਹਨਾਂ ਨੇ ਸੁਰੱਖਿਆ ਵਿਵਸਥਾ ਵਧਾਈ ਹੈ, ਕਿਉਂਕਿ ਥ੍ਰੈਟ ਕਾਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ।
ਔਰ ਇਸੇ ਨੂੰ ਲੈ ਕੇ ਜਿਹੜਾ ਬੁਲਟ ਪ੍ਰੂਫ ਗੱਡੀ ਹੈ, ਸੁਰੱਖਿਆ ਵਿਵਸਥਾ ਵਧਾਈ ਗਈ। ਇਸ ਤੋਂ ਇਲਾਵਾ ਕਿਸੇ ਵੀ ਜਨਤਕ ਥਾਂ ਤੇ ਅਗਰ ਉਹ ਜਾਂਦੇ ਨੇ ਤਾਂ ਸੰਬੰਧਿਤ ਥਾਣੇ ਦੇ ਐਸਐਚਓ ਨੂੰ ਦੱਸਣਾ ਹੋਵੇਗਾ ਔਰ ਸੁਰੱਖਿਆ ਘੇਰੇ ਦੇ ਵਿੱਚ ਰਹਿ ਕੇ ਹੀ ਜਿਹੜੀ ਹੈ ਗੱਲਬਾਤ ਉਹ ਕੀਤੀ ਜਾਵੇਗੀ।
ਜੀ
ਤਾਂ ਉਹਨਾਂ ਨੇ ਕਿਹਾ ਕਿ ਉਹ ਨਿਯਮਾਂ ਦੀ ਪਾਲਣਾ ਕਰ ਰਹੇ ਨੇ ਔਰ ਇਸੇ ਦੇ ਚੱਲਦਿਆਂ ਜੋ police ਕਮਿਸ਼ਨਰ ਨੇ ਉਹ ਇਸ ਬਾਰੇ ਜਾਣਕਾਰੀ ਦੇਣਗੇ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਇਹਨਾਂ ਨੂੰ ਕੋਈ ਕਾਲ ਨਹੀਂ ਆਈ, ਲੇਕਿਨ ਜਿਹੜੀ ਇੰਟੈਲੀਜੈਂਸ ਰਿਪੋਰਟ ਹੈ ਉਸ ਦੇ ਮੁਤਾਬਿਕ ਹੀ ਉਹਨਾਂ ਦੀ ਸੁਰੱਖਿਆ ਵਿਵਸਥਾ ਜਿਹੜੀ ਵਧਾਈ ਗਈ ਹੈ। ਜੀ
ਰਾਜਿੰਦਰ, ਇਸ ਦੇ ਵਿੱਚ police ਪ੍ਰਸ਼ਾਸਨ ਦਾ ਕੋਈ ਬਿਆਨ, ਜਿਸ ਕਦਰ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ, ਕਿਸ ਲੈਵਲ ਤੱਕ, ਇਹ ਵੀ ਜਾਨਣਾ ਚਾਹਾਂਗੇ, ਉਹਨਾਂ ਨੂੰ ਸੁਰੱਖਿਆ ਦਿੱਤੀ ਗਈ ਹੈ?
ਆ ਦੇਖੋ, ਬਿਲਕੁਲ ਜਿਹੜੀ ਸੁਰੱਖਿਆ ਵਿਵਸਥਾ ਦੇ ਵਿੱਚ ਉਹਨਾਂ ਦਾ ਵਾਧਾ ਕੀਤਾ ਗਿਆ, ਕਿਉਂਕਿ ਉਹਨਾਂ ਦੇ ਕੋਲੇ ਪਹਿਲਾਂ ਜਿਹੜੇ ਆ ਪੰਜ ਤੋਂ ਛੇ ਗਨਮੈਨ ਜਿਹੜੇ ਨਾਲ ਚੱਲਦੇ ਸੀ, ਤਾਂ ਹੁਣ ਉਹਨਾਂ ਦੇ ਨਾਲ ਜਿਹੜੇ ਆ ਦਸ ਤੋਂ ਬਾਰਾਂ ਗਨਮੈਨ ਚੱਲ ਰਹੇ ਨੇ। ਤਾਂ ਇਹ ਕਿਹਾ ਜਾ ਸਕਦਾ ਸੁਰੱਖਿਆ ਦਾ ਇੱਕ ਘੇਰਾ। ਜਦੋਂ ਵੀ ਕਿਸੇ ਜਨਤਕ ਥਾਂ ਤੇ ਜਾਂਦੇ ਨੇ, ਲੋਕਾਂ ਦੇ ਨਾਲ ਮਿਲਦੇ ਨੇ, ਤਾਂ ਦਸ ਤੋਂ ਬਾਰਾਂ ਗਨਮੈਨ ਉਹਨਾਂ ਦੇ ਨਾਲ ਰਹਿਣਗੇ। ਉਸੇ ਘੇਰੇ ਦੇ ਦੌਰਾਨ ਹੀ ਉਹਨਾਂ ਦੇ ਨਾਲ ਜਿਹੜੀ ਆ ਕਿਸੇ ਦੇ ਨਾਲ ਅਗਰ ਮੁਲਾਕਾਤ ਕਰਨੀ ਤਾਂ ਉਹ ਕਰ ਸਕਣਗੇ। ਔਰ ਕਿਤੇ ਨਾ ਕਿਤੇ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਸੰਬੰਧਿਤ ਥਾਣੇ ਦੀ police ਨੂੰ ਜਿਹੜਾ ਐਸਐਚਓ ਨੂੰ ਇਹ ਦੱਸਣਾ ਲਾਜ਼ਮੀ ਹੋਵੇਗਾ ਕਿ ਕਿਸੇ ਵੀ ਥਾਂ ਤੇ ਅਗਰ ਉਹ ਜਾ ਰਹੇ ਨੇ। ਤਾਂ ਜ਼ਾਹਿਰ ਜੀ ਗੱਲ ਹੈ ਕਿ ਕੋਈ ਥ੍ਰੈਟ ਜਿਹੜੀ ਹੈ ਮਿਲੀ ਹੈ, ਕੋਈ ਕਿਸੇ ਇਨਪੁਟ ਦੇ ਆਧਾਰ ਤੇ ਸੁਰੱਖਿਆ ਵਿਵਸਥਾ ਵਧਾਈ ਗਈ ਹੈ। ਹਾਲਾਂਕਿ police ਵੱਲੋਂ ਇਸ ਬਾਰੇ ਕੋਈ ਵੀ ਸਪਸ਼ਟੀਕਰਨ ਜਿਹੜਾ ਸਾਂਝਾ ਨਹੀਂ ਕੀਤਾ ਗਿਆ, ਪਰ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਇਸ ਨੂੰ ਲੈ ਕੇ ਜਿਹੜੀ ਜਾਣਕਾਰੀ ਹੈ ਉਹ ਜ਼ਰੂਰ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਦੀ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਗਿਆ। ਜੀ
ਬਿਲਕੁਲ ਰਾਜਿੰਦਰ, ਇਸ ਦੇ ਵਿੱਚ ਵਿਧਾਇਕ ਦੇ ਵੱਲੋਂ ਕੋਈ ਹੋਰ ਜਾਣਕਾਰੀ ਇਨਪੁਟ ਦਿੱਤੀ ਗਈ ਹੋ ਜਾਂ ਉਹਨਾਂ ਦੇ ਕੋਈ ਕਿਸੇ ਕਲੋਜ਼ ਵਨਸ ਨੂੰ ਇਹੋ ਜਿਹੀ ਕੋਈ ਧਮਕੀ ਦਿੱਤੀ ਹੈ ਜਿਸ ਕਰਕੇ ਇੰਨੀ ਸੁਰੱਖਿਆ ਵਧਾ ਦਿੱਤੀ ਗਈ ਹੈ? ਕੋਈ ਹੋਰ ਜਾਣਕਾਰੀ ਇਹੋ ਜਿਹੀ ਦੇ ਵਿੱਚ ਸਾਹਮਣੇ ਆਈ ਹੋਵੇ? ਹਾਲਾਂਕਿ ਲੰਘੇ ਦਿਨ ਵੀ, ਪਿਛਲੀਆਂ ਦਿਨਾਂ ਦੀ ਜੇਕਰ ਗੱਲ ਕਰੀਏ, ਕਿਸ ਕਦਰ ਆਪ ਆਗੂ ਦਾ ਜੋ ਕਿ ਕਤਲ ਕਰ ਦਿੱਤਾ ਗਿਆ ਸੀ, ਇਹੋ ਜਿਹੀਆਂ ਵਾਰਦਾਤਾਂ ਸਾਹਮਣੇ ਆਈਆਂ ਸੀ, ਆਪ ਆਗੂਆਂ ਨੂੰ ਜੋ ਕਿ ਲਗਾਤਾਰ ਨਿਸ਼ਾਨੇ ਤੇ ਲਿਆ ਜਾ ਰਿਹਾ ਸੀ, ਤਾਂ ਉਸ ਦੇ ਚੱਲਦੇ ਇਹਨੂੰ ਕਹਿ ਸਕਦੇ ਹਾਂ ਕਿ ਸੁਰੱਖਿਆ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ।
ਦੇਖੋ, ਇਹ ਜ਼ਰੂਰ ਮੰਨਿਆ ਜਾ ਸਕਦਾ ਹੈ ਕਿ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਗਿਆ, ਕਿਉਂਕਿ ਲੰਘੇ ਦਿਨੀ ਅਜਿਹੀਆਂ ਕਈ ਘਟਨਾਵਾਂ ਸਾਹਮਣੇ ਆਈਆਂ ਨੇ। ਹਾਲਾਂਕਿ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨਸ਼ੇ ਦੇ ਖਿਲਾਫ ਵੀ ਬੋਲਦੇ ਹੋਏ ਜਿਹੜੇ ਆ ਲਗਾਤਾਰ ਨਜ਼ਰ ਆਉਂਦੇ ਰਹੇ ਨੇ। ਤਾਂ ਇਹ ਕਿਤੇ ਨਾ ਕਿਤੇ ਮੰਨਿਆ ਜਾ ਸਕਦਾ ਕਿ ਕੋਈ ਥ੍ਰੈਟ ਕਾਲ ਹੋ ਸਕਦੀ ਹੈ, ਲੇਕਿਨ ਇਸ ਬਾਬਤ ਜਿਹੜੀ ਹੈ police ਕਮਿਸ਼ਨਰ Ludhiana ਦੇ ਨਾਲ ਵੀ ਗੱਲਬਾਤ ਕੀਤੀ ਜਾਊਗੀ। ਤਾਂ ਇਹ ਵੀ ਕਿਹਾ ਜਾ ਸਕਦਾ, ਫਿਲਹਾਲ ਹਾਲੇ police ਵੱਲੋਂ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ, ਪਰ ਦੂਸਰੇ ਪਾਸੇ ਵਿਧਾਇਕ ਵੱਲੋਂ ਇਹ ਜ਼ਰੂਰ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਥ੍ਰੈਟਸ ਦੇ ਚੱਲਦਿਆਂ ਜਿਹੜਾ ਉਹਨਾਂ ਦੀ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਗਿਆ। ਜੀ।
ਜੀ ਰਜਿੰਦਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਵਿਧਾਇਕ Ludhiana ਤੋਂ ਜਿਨ੍ਹਾਂ ਦੀ ਸੁਰੱਖਿਆ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ ਹੈ, ਤਾਂ ਗਨਮੈਨ ਜੋ ਕਿ ਉਹਨਾਂ ਦੇ ਵਧਾ ਦਿੱਤੇ ਗਏ ਨੇ। ਫਿਲਹਾਲ police ਦੇ ਵੱਲੋਂ ਚੌਕਸ ਰਹਿਣ ਦੀ ਗੱਲ ਉਹਨਾਂ ਨੂੰ ਕਹੀ ਗਈ ਹੈ।